ਨਗਰ ਦੇ ਵਿੱਚ ਸੜਕ ਹਾਸਿਆਂ ਦਾ ਗ੍ਰਾਫ ਦਿਨੋ-ਦਿਨ ਵੱਧ ਰਿਹਾ ਹੈ ਕਾਰਨ ਹੈ ਲਾਪਰਵਾਹੀ ਜਦੋਂ ਲੋਕ ਲਾਪਰਵਾਹ ਹੋ ਕੇ ਤੇ ਤੇਜ਼ ਗਤੀ ਦੇ ਨਾਲ ਇਹ ਵਾਹਨ ਚਲਾਉਂਦੇ ਨੇ ਉਦੋਂ ਹਾਸੇ ਅਕਸਰ ਵਾਪਰਦੇ ਨੇ ਤਾਇਆ ਮਾਮਲਾ ਸਾਹਮਣੇ ਆਇਆ ਅਬੋਰ ਦੇ ਮਲੋਟ ਬਾਈਪਾਸ ਰੋਡ ਤੇ ਜਿੱਥੇ ਦੋ ਕਾਰਾਂ ਦੀ ਆਹਮੋ ਸਾਹਮਣੇ ਦੀ ਟੱਕਰ ਹੋ ਗਈ ਇਸ ਹਾਸੇ ਦੇ ਵਿੱਚ ਦੋ ਫੌਜੀ ਜਵਾਨਾ ਸਮੇਤ ਕੁੱਲ 5 ਵਿਅਕਤੀ ਜ਼ਖਮੀ ਹੋਏ ਨੇ ਜਿਨ੍ਹਾਂ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਜਾਣਕਾਰੀ ਅਨੁਸਾਰ ਹੈ ਜੰਮੂ ਚ ਤਾਇਨਾਤ ਆਰਮੀ ਦੇ ਰਾਈਫਲ ਮੈਂ ਮਨੀਸ਼ ਪੁੱਤਰ ਵਿਜੇ ਕੁਮਾਰ ਅਤੇ ਸ਼ਗੂਲ ਰਾਣਾ ਪੁੱਤਰ ਕਰਨਵੀਰ ਵਾਸੀ ਜੰਮੂ ਤੋਂ ਸੂਰਤਗੜ ਆ ਰਹੇ ਸਨ ਜਦੋਂ ਇਹ ਹਾਦਸਾ ਵਾਪਰਿਆ ਹਾਦਸੇ ਤੋਂ ਬਾਅਦ ਘਟਨਾ ਸੰਬੰਧੀ ਸੂਚਨਾ ਥਾਣਾ ਸਦਰ ਪੁਲਿਸ ਨੂੰ ਦਿੱਤੀ ਗਈ ਹੈ ਜਿਸ ਤੋਂ ਬਾਅਦ ਮਾਮਲੇ ਦੀ ਜਾਂਚ ਚਲ ਰਹੀ ਹੈ ਕਿ ਬਲੂਰ ਦਾ ਬੋਰਡ ਤੇ ਕੋਈ ਹਾਦਸਾ ਆਇਆ ਹੈ ਉੱਥੇ ਪਹੁੰਚ ਕਰੇ ਅੱਛਾ ਕਿਹੜੇ ਕਿਹੜੇ ਬੰਦੇ ਗਾਇਲ ਹੋਏ ਹਨ ਕੌਣ-ਕੌਣ ਹੈ ਜੀਓ ਸਰ ਦੋ ਦਾ ਆਰਮੀ ਆਫੀਸਰ ਹੈ ਹੋਰ تین ਆਪਣੇ ਲੋਕਲ ਹੋਦੇ ਸੀ ਬਾਨੋ ਪਾਕੀ ਦੀ ਪੌਲੀਟਿਕ ਤੇ ਲੋ ਠੀਕ ਹੋਇਆ ਸਰ ਪੰਜ ਲੋਕਾਂ ਹੀ ਲੱਗਿਆ ਇਹ ਹਾਦਸਾ ਹੋਇਆ ਕਿਸ ਕਾਰਨ ਕਰਕੇ ਰੋਂਗ ਸਾਈਡ ਤੇ ਬੋਲਡ ਰੋਂਗ ਸਾਈਡ ਤੇ ਆਪਣੇ ਜੋ ਲੋਕਲ ਸਿਵਲ ਤੇ ਜਾ ਰਹੇ ਗੁਰ ਉਪਸਾਈਡ ਜਾ ਰਹੇ ਸੀ ਤੇ ਆਰਮੀ ਵਾਲੇ ਉਧਰ ਆ ਰਹੇ ਸੀ ਰੋਡ ਤੋਂ ਠੀਕ ਹੈ ਉਹ ਵਾਪਸ ਹੋ ਗਿਆ ਠੀਕ ਹੈ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ ਰੋਂਗ ਸਾਈਡ ਬਹੁਤ ਜ਼ਿਆਦਾ ਚੱਲਦੇ ਆ ਲੋਕਾਂ ਤੋਂ ਅੱਗੇ ਵੀ ਇੱਥੇ ਅਪੀਲ ਇਹੀ ਕਰਦੇ ਆ ਹਮੇਸ਼ਾ ਵੀ ਆਪਣੀ ਸਾਈਡ ਤੇ ਚੱਲਿਆ ਕਰੋ ਰੋਂਗ ਸਾਈਡ ਕਰਨ ਹਾਸੇ ਤਾਂ ਹੀ ਹੋਏ ਕੰਟਰਨ ਨਾ ਚਲਣਗੇ ਤਾਂ ਹਾਦਸੇ ਕੱਢੇ। ਨਾ ਕੀ ਕੀ ਹੋ ਗਿਆ ਸਰ ਜੀ? ਫਰਨਾਵ ਵਾਲੇ ਦੱਸਣ ਦੀ ਹਾਲਤ ਨਹੀਂ ਪੂਰੀ। ਠੀਕ ਹੈ ਜੀ। ਹਾਂ ਥੋੜਾ ਹੋਇਆ ਨਾ। ਪੰਜਾਬ ਦੇ ਵਿੱਚ ਸੜਕ ਹਾਸਿਆਂ ਦਾ ਗ੍ਰਾਫ ਦਿਨੋਂ ਦਿਨ ਵੱਧ ਰਿਹਾ ਹੈ। ਕਾਰਨ ਹੈ ਲਾਪਰਵਾਹੀ। ਜਦੋਂ ਲੋਕ ਲਾਪਰਵਾਹ ਹੋ ਕੇ ਤੇ ਤੇਜ਼ ਗਤੀ ਦੇ ਨਾਲ ਇਹ ਵਾਹਨ ਚਲਾਉਂਦੇ ਨੇ ਉਦੋਂ ਹਾਸੇ ਅਕਸਰ ਵਾਪਰਦੇ ਨੇ। ਤਿਆ ਮਾਮਲਾ ਸਾਹਮਣੇ ਆਇਆ ਅਬੋਰ ਦੇ ਮਲੋਟ ਬਾਈਪਾਸ ਰੋਡ ਤੇ ਜਿੱਥੇ ਦੋ ਕਾਰਾਂ ਦੀ ਆਹਮੋ ਸਾਹਮਣੇ ਦੀ ਟੱਕਰ ਹੋ ਗਈ ਇਸ ਹਾਦਸੇ ਦੇ ਵਿੱਚ ਦੋ ਫੌਜੀ ਜਵਾਨਾ ਸਮੇਤ ਕੁੱਲ 5 ਵਿਅਕਤੀ ਜ਼ਖਮੀ ਹੋਏ ਨੇ ਜਿਨ੍ਹਾਂ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਜਾਣਕਾਰੀ ਅਨੁਸਾਰ ਹੈ ਜੰਮੂ ਚ ਤਾਇਨਾਤ ਆਰਮੀ ਦੇ ਰਾਈਫਲ ਮੈਂ ਮਨੀਸ਼ ਪੁੱਤਰ ਵਿਜੇ ਕੁਮਾਰ ਅਤੇ ਸ਼ਗੂਰ ਰਾਣਾ ਪੁੱਤਰ ਕਰਨਵੀਰ ਵਾਸੀ ਜੰਮੂ ਤੋਂ ਸੂਰਤਗੜ ਆ ਰਹੇ ਸਨ ਜਦੋਂ ਇਹ ਹਾ사 ਵਾਪਰਿਆ ਹਾਂ ਸੇਵਾਦਾਰ ਘਟਨਾ ਸੰਬੰਧੀ ਸੂਚਨਾ थाना सदर ਪੁਲਿਸ ਨੂੰ ਦਿੱਤੀ ਗਈ ਹੈ ਜਿਸ ਤੋਂ ਬਾਅਦ ਮਾਮਲੇ ਦੀ ਜਾਂਚ ਚਲ ਰਹੇ ਨੇ ਇਹ ਬਲੂਰ ਤੋਂ ਬਾਹਰ ਕੋਈ ਹਾਸਾ ਆਇਆ ਹੈ ਉੱਥੇ ਪਹੁੰਚ ਗਏ ਅੱਛਾ ਜੀ ਕਿਹੜੇ ਕਿਹੜੇ ਬੰਦੇ ਗਾਇਲ ਹੋਏ ਹਨ ਕੌਣ-ਕੌਣ ਹੈ ਜੀ ਉਹ ਸਰਦ ਦੋ ਦਾ ਆਰਮੀ ਅਫਸਰ ਹੈ ਹੋਰ ਇੱਕ ਆਪਣੇ ਦੋ ਲੋਕ ਬਹੁਤ ਸੇਵਾਦਾਰਾਂ ਪੰਕੀ ਪੰਕੀ ਦੇ ਟੇਕੋ ਠੀਕ ਹੋ ਗਏ ਸਰਦ ਪੰਜ ਲੋਕ ਗਾਇਲ ਹੋਏ ఏ हादसा ਹੋਇਆ ਕਿਸ ਕਾਰਨ ਕਰਕੇ ਰੋਂਗ ਸਾਈਡ ਤੋਂ ਕੋਲ ਰੋਂਗ ਸਾਈਡ ਤੋਂ ਆਪਣੇ ਜੋ ਲੋਕਲ ਸੇਵਰ ਤੇ ਜਾ ਰਹੇ ਰੋਂਗ ਸਾਈਡ ਜਾ ਰਹੇ ਸੀ ਲੋਰ ਆਮੀ ਵਾਲੇ ਉਧਰ ਆ ਰਹੇ ਸੀ ਠੀਕ ਹੈ ਉਹ ਵਾਪਸ ਹੋ ਗਏ ਠੀਕ ਹੈ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ ਰੋਂਗ ਸਾਈਡ ਬਹੁਤ ਜ਼ਿਆਦਾ ਚੱਲਦੇ ਆ ਲੋਕਾਂ ਨੂੰ ਤੁਸੀਂ ਅੱਗੇ ਵੀ ਇੱਥੇ ਅਭੀ ਨੇ ਇਹੀ ਕਰਦੇ ਆ ਹਮੇਸ਼ਾ ਵੀ ਆਪਣੀ ਸਾਈਡ ਤੇ ਚੱਲਿਆ ਕਰੋ ਰੋਂਗ ਸਾਈਡ ਕਰਨ ਹਾਸੇ ਤਾਂ ਹੀ ਹੁੰਦੇ ਆ ਰੋਂਗ ਸਾਈਡ ਨਾ ਚੱਲਣਗੇ ਤਾਂ ਹਾਦਸੇ ਨਹੀਂ ਹੋਣਗੇ ਨਾ ਕੀ ਕੀ ਹੋ ਗਿਆ ਸਰ ਫਰਨਾਮ ਵਾਲੇ ਦੱਸਣ ਦੀ ਹਾਲਤ ਨਹੀਂ ਪੂਰੀ ਠੀਕ ਹੈ ਹਾਂ ਥੋੜਾ ਹੋਇਆ ਦਾ ਫਿਰ